ਸਿਹਤ ਵਿਭਾਗ ਜਿਹੜਾ ਹੈ ਐਕਟਿਵ ਕਦੋਂ ਹੁੰਦਾ? ਜਦੋਂ ਦੀਵਾਲੀ ਹੁੰਦੀ ਹੈ। ਸਾਰੇ ਸਾਲ ਦੇ ਵਿੱਚ ਐਵਰੇਜ ਜਿਹੜਾ ਹੈ, ਅਗਰ ਅੰਮ੍ਰਿਤਸਰ ਦੀ ਗੱਲ ਕਰ ਲਈਏ ਤੇ ਪੰਜ ਸੌ ਦੇ ਤਕਰੀਬਨ ਚਲਾਨ ਕੱਟੇ ਜਾਂਦੇ, ਜਿਹਦੇ ਚ ਟੈਸਟਿੰਗ ਵੀ ਹੁੰਦੀ ਹੈ ਤੇ ਚਲਾਨ ਵੀ ਕੱਟੇ ਦਿੱਤੇ। ਲੇਕਿਨ ਅੱਜ ਤੱਕਨ ਇਸ ਦੇਸ਼ 'ਚ ਕੋਈ ਬੰਦਾ ਦੱਸ ਦੇਵੇ ਕਿ ਅਗਰ ਕਿਸੇ ਨੇ ਐਡਲਟਰੇਸ਼ਨ ਕੀਤੀ ਹੈ ਤੇ ਉਸ ਦੇ ਵਿੱਚ ਕੋਈ ਸਜ਼ਾ ਹੋਈ ਹੈ? ਨਹੀਂ। ਉੱਥੇ ਖੋਇਆ ਬਣ ਰਿਹਾ, ਉੱਥੇ ਦੀਵਾਲੀ ਦੇ ਮੌਸਮ 'ਚ ਖੋਇਆ ਨਹੀਂ ਬਣ ਰਿਹਾ, ਉੱਥੇ ਸਾਰਾ ਸਾਲ ਖੋਇਆ ਬਣਦਾ। ਚਾਰ ਪੰਜ ਸੌ ਚਲਾਨ ਇੱਕ ਮਹੀਨੇ ਦਾ ਕੱਟ ਕੇ ਤੁਸੀਂ ਐਡਾ ਤਗੜਾ ਇਨਫਰਾਸਟ੍ਰਕਚਰ, ਜਦੋਂ ਆਂਦੇ ਤਾੜ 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 ਨਕਲੀ ਖੋਇਆ, ਨਕਲੀ ਮਠਾਈ। ਗੰਦ ਪਾਉਣ ਦੇ ਵਿੱਚ, ਫੂਡ ਦੇ ਵਿੱਚ ਗੰਦ ਪਾਉਣ ਨੂੰ ਲੋਕ ਨੇ, ਪਰ ਸਵਾਲ ਹੈ ਕਿ ਸਰਕਾਰੀ ਤੰਤਰ ਦਾ ਜਿਹੜਾ ਡੰਡਾ ਹੈ ਉਹ ਐਡਾ ਕੁ ਕਮਜ਼ੋਰ ਹੈ ਕਿ ਜੋ ਵੱਜ ਵੀ ਜਾਵੇ ਤਾਂ ਉਹਦਾ ਅਸਰ ਕੋਈ ਨਹੀਂ ਹੁੰਦਾ। ਮੈਂ ਤੁਹਾਨੂੰ ਦੱਸਾਂ, ਇੰਨਾ ਦੁੱਧ ਨਹੀਂਗਾ ਜਿੰਨ ਤੋਂ ਵੱਧ ਅਸੀਂ ਖੋਇਆ ਤਿਆਰ ਕਰ ਦਿੱਤੇ। ਪੰਜ ਸੌ ਚਲਾਨ ਹੁੰਦਾ ਸਿਰਫ ਪੰਜ ਸੌ। ਪੰਜ ਸੌ ਚਲਾਨ ਦੀ ਕੀ ਅਹਿਮੀਅਤ ਹੈ? ਕੁਝ ਵੀ ਅਹਿਮੀਅਤ ਨਹੀਂ ਹੈ। ਵੀਹ ਹਜ਼ਾਰ ਦੇ ਕਰੀਬ ਤੇ ਰੇਹੜੀਆਂ ਅੰਮ੍ਰਿਤਸਰ ਦੇ ਵਿੱਚ। ਚੈਕਿੰਗ ਕਰਨਾ ਮਾੜੀ ਗੱਲ ਨਹੀਂ ਹੈ, ਮੈਂ ਤਾਂ ਕਹਿੰਦਾ ਰੋਜ਼ ਚੈਕਿੰਗ ਕਰੋ। ਸਵਾਲ ਇੱਥੇ ਅਸੀਂ ਇਹ ਕਰ ਰਹੇ ਹਾਂ ਕਿ ਆਖਿਰਕਾਰ ਜਦੋਂ ਦੀਵਾਲੀ ਆਂਦੀ ਉਦੋਂ ਹੀ ਕਿਉਂ? ਪਰ ਸਵਾਲ ਹੈ ਕਿ ਆਖਿਰਕਾਰ ਇੱਕ ਕੁਝ ਦਿਨਾਂ ਦੀ ਸਖਤੀ ਕਿਉਂ? ਛੱਡ ਦਿਓ ਫਿਰ, ਸਾਰਾ ਸਾਲ ਜਿਸ ਤਰੀਕੇ ਨਾਲ ਲੋਕੀ ਖਾ ਰਹੇ ਤੇ ਹੁਣ ਵੀ ਖਾਈ ਜਾਣ, ਹੁਣ ਕਿਉਂ? ਚੈਕਿੰਗ ਜਿਹੜੀ ਹੈ ਇਹਨੂੰ ਦੁਕਾਨਦਾਰੀ ਨਾ ਬਣਾਓ।
ਸ਼ਹੀਦਾਂ ਸਾਹਿਬ ਦੇ ਬਾਹਰ ਹੈ, ਉੱਥੇ ਵੀ ਜਿਹੜਾ ਲੋਕ ਸੰਗਤ ਘਿਓ ਚੜਾਉਂਦੀ ਹੈ, ਉਹ ਵੀ ਨਕਲੀ ਜਿਹੜਾ ਸੀ ਵੇਚਿਆ ਜਾਂਦਾ, ਜਿਸ ਤੋਂ ਬਾਅਦ ਸਖਤੀ ਜਿਹੜੀ ਹੈ ਉਹ ਕੀਤੀ ਗਈ ਸੀ।
ਵੇਚਣ ਵਾਲੇ ਨੂੰ ਇਹ ਸ਼ਰਮ ਨਹੀਂ ਆਈ ਕਿ ਮੈਂ ਗੁਰੂ ਘਰ ਦੇ ਵਿੱਚ ਜਾ ਕੇ ਵੀ ਇਹ ਕੰਮ ਕਰਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਉਸ ਖਤਰੇ ਦੀ ਜੋ ਕਿ ਤਿਉਹਾਰਾਂ ਦੇ ਉੱਤੇ ਮਿਠਾਸ ਦੇ ਨਾਲ ਨਾਲ ਵੱਧਦਾ ਹੈ, ਮਠਿਆਈਆਂ ਦੇ ਵਿੱਚ ਮਿਲਾਵਟ ਦਾ ਖੇਡ। ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ, ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ ਹੈ, ਲੇਕਿਨ ਸਵਾਲ ਇਹੀ ਖੜਾ ਹੁੰਦਾ ਹੈ ਕਿ ਮਿਠਾਸ ਸੱਚਮੁੱਚ ਖਰੀ ਹੈ? ਇਸ ਬਾਰੇ ਹੀ ਅੱਜ ਵਿਚਾਰ ਸਹਿਤ ਚਰਚਾ ਕਰਾਂਗੇ, ਕਿਉਂਕਿ ਹਰ ਸਾਲ ਸਿਹਤ ਵਿਭਾਗ ਦੇ ਵੱਲੋਂ ਛਾਪੇਮਾਰੀ ਤਾਂ ਕੀਤੀ ਜਾਂਦੀ ਹੈ, ਲੇਕਿਨ ਇਹ ਸਿਲਸਿਲਾ ਇੱਥੇ ਨਹੀਂ ਰੁਕਦਾ। ਮਿਲਾਵਟ ਦੀ ਜਿਹੜੀਆਂ ਗਤੀਵਿਧੀਆਂ ਨੇ ਉਹ ਲਗਾਤਾਰ ਚਲਦੀਆਂ ਜਾ ਰਹੀਆਂ ਨੇ ਤੇ ਤਿਉਹਾਰਾਂ ਦੇ ਲਾਗੇ ਇਹ ਗਤੀਵਿਧੀਆਂ ਹੋਰ ਵੀ ਤੇਜ਼ ਹੋ ਜਾਂਦੀਆਂ ਨੇ। ਇਸ ਬਾਰੇ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਹਰ ਸਾਲ ਹੀ ਜਦੋਂ ਤਿਉਹਾਰਾਂ ਦਾ ਸੀਜ਼ਨ ਆਉਂਦਾ ਹੈ, ਤਿਉਹਾਰ ਸ਼ੁਰੂ ਹੋ- ਹੋ ਜਾਂਦੇ ਨੇ, ਖਾਸ ਕਰ ਜਦੋਂ ਦੀਵਾਲੀ ਦਾ ਤਿਉਹਾਰ ਆਉਂਦਾ ਹੈ ਤਾਂ ਮਿਲਾਵਟ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਹੋਰ ਤੇਜ਼ ਹੋ ਜਾਂਦੀਆਂ ਨੇ, ਇਹ ਗਤੀਵਿਧੀਆਂ ਵੱਧਦੀਆਂ ਹੀ ਜਾ ਰਹੀਆਂ ਨੇ?
ਅ, ਬਿਲਕੁਲ ਸੁਖਜੀਤ, ਪਹਿਲੀ ਗੱਲ ਤੇ ਮਿਲਾਵਟ ਸਾਰਾ ਸਾਲ ਹੁੰਦੀ ਹੈ, ਲੇਕਿਨ ਜਿੰਨ ਜਿਹੜਾ ਨਾ ਉਹ ਸਿਰਫ ਜਿਹੜਾ ਸਿਹਤ ਵਿਭਾਗ ਨੂੰ ਦੀਵਾਲੀ ਦੇ ਨੇੜੇ ਆ ਕੇ ਹੀ ਨਜ਼ਰ ਆਉਂਦਾ ਹੈ। ਇਹ ਕੋਈ A I the video ਨਹੀਂ ਹੈਗੀ ਕਿ ਜਿਹੜੀ ਕਿ ਇੱਕਦਮ ਬਣਾਈ ਗਈ ਹੈ। ਇਹ ਚੌਵੀ ਘੰਟੇ ਜਿਹੜਾ ਚੱਲਣ ਵਾਲਾ ਪ੍ਰੋਸੈਸ ਹੈ। ਠੀਕ ਹੈ, ਸਪਲਾਈ ਉਸ ਵੇਲੇ ਜ਼ਿਆਦਾ ਹੁੰਦੀ ਹੈ ਦਵਾਈਆਂ, ਮਾਫ ਕਰਨਾ, ਮਿਠਾਈਆਂ ਦੀ ਸਪਲਾਈ ਉਸ ਵੇਲੇ ਜ਼ਿਆਦਾ ਹੁੰਦੀ ਹੈ ਤੇ ਇਸ ਵੇਲੇ ਲੋਕ ਖਰੀਦਦੇ ਨੇ। ਲੇਕਿਨ ਤੁਸੀਂ ਦੇਖੋ ਕਿ ਸਿਹਤ ਵਿਭਾਗ ਐਕਟਿਵ ਕਦੋਂ ਹੁੰਦਾ? ਜਦੋਂ ਦੀਵਾਲੀ ਆਉਂਦੀ ਹੈ। ਸਾਰਾ ਸਾਲ ਕਿਉਂ ਨਹੀਂ? ਔਰ ਤੁਸੀਂ ਦੇਖੋ, ਸਭ ਤੋਂ ਪਹਿਲਾਂ ਅਸੀਂ ਮੌਸਮ ਦੀ ਗੱਲ ਕਰੀਏ ਕਿ ਅਕਤੂਬਰ ਦਾ ਜਦੋਂ ਮਹੀਨਾ ਹੁੰਦਾ ਹੈ, ਉਸ ਵੇਲੇ ਆਲਮੋਸਟ ਜਿਹੜਾ ਤੁਸੀਂ ਦੇਖੋ ਐਜ਼ ਏ ਗਰਲ, ਤੁਸੀਂ ਦੇਖੋ ਕਿ ਘਰ ਦੀ ਸਬਜ਼ੀਆਂ ਘੱਟ ਖਰਾਬ ਹੁੰਦੀਆਂ। ਜ਼ਿਆਦਾਤਰ ਅਗਰ ਖਰਾਬੀ ਦਾ ਜਿਹੜਾ ਮੌਸਮ ਹੁੰਦਾ, ਉਹ ਜੁਲਾਈ ਤੇ ਅਗਸਤ ਦਾ ਹੁੰਦਾ, ਜਿਸ ਵੇਲੇ ਕਿ ਬਰਸਾਤ ਹੁੰਦੀ ਹੈ, ਉਸ ਵੇਲੇ ਉਰਲੀ ਲੱਗਣ ਦੀ ਸਮੱਸਿਆ ਹੁੰਦੀ ਹੈ, ਫੂਡ ਜਲਦੀ ਖਰਾਬ ਹੋ ਜਾਂਦਾ। ਉਸ ਵੇਲੇ ਸਿਹਤ ਵਿਭਾਗ ਵੱਲੋਂ ਕੋਈ ਚੈਕਿੰਗ ਨਹੀਂ ਕੀਤੀ ਜਾਂਦੀ। ਸਿੱਧੇ ਤੌਰ ਤੇ ਕਹੀਏ ਕਿ ਇਹ ਇੱਕ ਦੁਕਾਨਦਾਰੀ ਹੈ, ਜਿਹੜੀ ਦੁਕਾਨਦਾਰੀ ਜਿਹੜੀ ਹੈ ਦੀਵਾਲੀ ਦੇ ਮੌਕੇ ਚਲਾਈ ਜਾਂਦੀ ਹੈ ਤੇ ਦੁਕਾਨਦਾਰਾਂ ਨੂੰ ਵੀ ਪਤਾ ਹੁੰਦਾ ਹੈ ਕਿ ਠੀਕ ਹੈ ਜੀ, ਦੀਵਾਲੀ ਆ ਗਈ ਹੈ, ਕਿ ਸਾਡੇ ਕੋਲ ਸੈਂਪਲ ਭਰਨ ਵਾਲੇ ਆਣਗੇ, ਉਹ ਸਾਡੇ ਸੈਂਪਲ ਭਰਨਗੇ, ਸੈਂਪਲ ਭਰਨ ਤੋਂ ਬਾਅਦ ਅਸੀਂ ਉਹਨਾਂ ਕੋਲ ਜਾਵਾਂਗੇ, ਉੱਥੇ ਮੱਥਾ ਟੇਕਾਂਗੇ ਤੇ ਮੱਥਾ ਟੇਕ ਕੇ ਸਾਡਾ ਕੰਮ ਹੋਏਗਾ। ਅਗਰ ਗੱਲ ਕਰੀਏ ਤੇ ਇਹ ਇੱਕ ਧੰਦਾ ਬਣ ਚੁੱਕਾ ਹੈ। ਸਿਹਤ ਵਿਭਾਗ ਜਿਹੜਾ ਹੈ ਐਕਟਿਵ ਕਦੋਂ ਹੁੰਦਾ? ਜਦੋਂ ਦੀਵਾਲੀ ਹੁੰਦੀ ਹੈ। ਦੀਵਾਲੀ ਤੋਂ ਇਲਾਵਾ ਇਸ ਦੇਸ਼ 'ਚ ਬਹੁਤ ਸਾਰੇ ਫੈਸਟੀਵਲ ਹੁੰਦੇ ਨੇ, ਇਸ ਪੰਜਾਬ 'ਚ ਬਹੁਤ ਸਾਰੇ ਫੈਸਟੀਵਲ ਹੁੰਦੇ ਨੇ। ਹਰ ਚੀਜ਼ ਜਿਹੜੀ ਹੈ ਹੋਮਮੇਡ ਤਿਆਰ ਹੁੰਦੀ ਹੈ, ਬਾਜ਼ਾਰੋਂ ਵੀ ਤਿਆਰ ਹੁੰਦੀ ਹੈ। ਤੁਸੀਂ ਦੇਖੋ, ਸਭ ਤੋਂ ਪਹਿਲੇ ਡਾਕਟਰ ਕੋਲ ਤੁਸੀਂ ਜਦੋਂ ਦਿਖਾਉਣ ਜਾਂਦੇ ਹੋ, ਉਹ ਕੀ ਕਹਿੰਦਾ? ਬਾਹਰਲਾ ਖਾਣਾ ਬੰਦ ਕਰ ਦਿਓ। ਇਹਦਾ ਮਤਲਬ ਕੀ ਹੈ? ਬਾਹਰਲਾ ਖਾਣਾ ਖਰਾਬ ਸੀ, ਜਿਹਦੇ ਕਰਕੇ ਉਸ ਦੀ ਤਬੀਅਤ ਖਰਾਬ ਹੋਈ। ਉੱਥੇ ਸਿਹਤ ਵਿਭਾਗ ਨੇ ਚੈਕਿੰਗ ਕਿਉਂ ਨਹੀਂ ਕੀਤੀ? ਠੀਕ ਹੈ, ਸਾਰੇ ਸਾਲ ਦੇ ਵਿੱਚ ਐਵਰੇਜ ਜਿਹੜਾ ਹੈ, ਅਗਰ ਅੰਮ੍ਰਿਤਸਰ ਦੀ ਗੱਲ ਕਰ ਲਈਏ ਤੇ ਪੰਜ ਸੌ ਦੇ ਤਕਰੀਬਨ ਚਲਾਨ ਕੱਟੇ ਜਾਂਦੇ, ਜਿਹਦੇ 'ਚ ਟੈਸਟਿੰਗ ਵੀ ਹੁੰਦੀ ਹੈ ਤੇ ਚਲਾਨ ਵੀ ਕੱਟੇ ਜਾਂਦੇ। ਲੇਕਿਨ ਅੱਜ ਤੱਕਨ ਇਸ ਦੇਸ਼ 'ਚ ਕੋਈ ਬੰਦਾ ਦੱਸ ਦੇਵੇ ਕਿ ਅਗਰ ਕਿਸੇ ਨੇ ਐਡਲਟਰੇਸ਼ਨ ਕੀਤੀ ਹੈ ਤੇ ਉਸ ਦੇ ਵਿੱਚ ਕੋਈ ਸਜ਼ਾ ਹੋਈ ਹੈ? ਨਹੀਂ। ਅਗਰ ਹੋਈ ਵੀ ਹੋਏਗੀ ਤੇ ਬਹੁਤ ਇੱਕ ਨੋਮੀਨਲ ਜਿਹਾ ਇੱਕ ਜੁਰਮਾਨਾ ਹੁੰਦਾ ਹੈ, ਉਹ ਉਹਨਾਂ ਨੂੰ ਪੇ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਉਹ ਕਲੀਅਰ ਹੋ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਕਾਨੂੰਨ ਦੇ ਵਿੱਚ ਜਿਹੜੀਆਂ ਇੱਕ ਪ੍ਰੋਬਲਮਸ ਨੇ, ਜਿਹਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਇਹ ਫੂਡ ਕਿੱਥੋਂ ਬਣਿਆ, ਖੰਡ ਕਿਸੇ ਕੋਲ ਲਿੱਤੀ, ਰੰਗ ਕਿਸੇ ਕੋਲ ਲਿੱਤਾ, ਵੇਸਣ ਕਿਹਦੇ ਕੋਲ ਲਿੱਤਾ। ਚਲੋ ਉਹ ਕਾਨੂੰਨੀ ਨੁਸਖੇ ਨੇ, ਅਸੀਂ ਉੱਤੇ ਡਿਸਕਸ ਨਹੀਂ ਕਰਨਾ ਚਾਹੁੰਦੇ। ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੀ ਇੱਕ ਦੁਕਾਨਦਾਰੀ ਜਿਹੜੀ ਹੈ ਸ਼ੁਰੂ ਹੁੰਦੀ ਹੈ, ਔਰ ਇਕੱਲੀ ਦੁਕਾਨਦਾਰੀ ਅੰਮ੍ਰਿਤਸਰ 'ਚ ਨਹੀਂ, ਪੂਰੇ ਪੰਜਾਬ 'ਚ ਸ਼ੁਰੂ ਹੁੰਦੀ। ਤੁਸੀਂ ਵੇਖੋ, ਜਲੰਧਰ ਵੇਖ ਲਓ, ਲੁਧਿਆਣਾ ਵੇਖ ਲਓ, ਅੰਬਾਲਾ, ਜਿੱਥੇ ਵੀ ਹੈ ਹੁੰਦਾ। ਔਰ ਸਭ ਤੋਂ ਇੰਪੋਰਟੈਂਟ ਇਸ਼ੂ ਕੀ ਹੈ ਕਿ ਜਿਸ ਫੈਕਟਰੀ ਜਿਹੜੀ ਹੈ ਸੀਜ਼ ਕਰਦੇ ਆ ਜਾਂ ਜਿੱਥੇ ਖੋਇਆ ਬਣ ਰਿਹਾ, ਉੱਥੇ ਦੀਵਾਲੀ ਦੇ ਮੌਸਮ 'ਚ ਖੋਇਆ ਨਹੀਂ ਬਣ ਰਿਹਾ, ਉੱਥੇ ਸਾਰਾ ਸਾਲ ਖੋਇਆ ਬਣਦਾ। ਇਹ ਤੇ ਹੈ ਨਹੀਂ, ਮੈਂ ਫਿਰ ਗੱਲ ਕਰ ਰਿਹਾ ਕਿ A I the video ਤੇ ਹੈ ਨਹੀਂ ਕਿ ਇੱਕਦਮ ਬਣਾਈ ਤੇ ਚੱਲ ਗਈ। ਪਹਿਲੇ ਉਹ ਜ਼ਮੀਨ ਖਰੀਦੀ ਗਈ, ਜ਼ਮੀਨ ਤੇ ਸ਼ੈੱਡ ਪਾਇਆ ਗਿਆ, ਉੱਥੇ ਕੰਸਟਰਕਸ਼ਨ ਕੀਤੀ ਗਈ, ਉਹਦਾ ਰਾਅ ਮਟੀਰੀਅਲ ਖਰੀਦਿਆ ਗਿਆ ਤੇ ਸਭ ਕੁਝ ਖਰੀਦਣ ਤੋਂ ਬਾਅਦ ਜਿਹੜਾ ਹੈ ਉਸ ਤੋਂ ਬਾਅਦ ਉਹ ਨਕਲੀ ਖੋਇਆ ਜਾਂ ਨਕਲੀ ਮਿਠਾਈ ਤਿਆਰ ਹੁੰਦੀ ਹੈ। ਇਸ ਕਰਕੇ ਇਹ ਮਹਿਜ ਇੱਕ ਲੋਕਾਂ ਦੇ ਅੰਦਰ ਡਰ, ਡਰਾਵਾ, ਕਿਉਂਕਿ ਇਸ ਵੇਲੇ ਲੋਕ ਦੇਖਣਾ ਚਾਹੁੰਦੇ ਨੇ, ਤਾਂ ਇਹ ਇੱਕ ਦੁਕਾਨਦਾਰੀ ਦਾ ਜਰੀਆ ਹੈ ਜਿਹੜਾ ਕਿ ਸਿਹਤ ਵਿਭਾਗ ਵੱਲੋਂ ਕੀਤਾ ਜਾ ਰਿਹਾ। ਅਦਰਵਾਈਜ਼ ਸਿਰਫ ਡਰ ਤੋਂ ਇਲਾਵਾ ਕੁਝ ਨਹੀਂ, ਰਿਜ਼ਲਟ ਇਹਦੇ ਵਿੱਚ ਜ਼ੀਰੋ ਹੈ।
ਸਰ, ਲੋਕ ਕਿਵੇਂ ਅਲਰਟ ਹੋਣਗੇ? ਕਿਉਂਕਿ ਲੋਕ ਜਦੋਂ ਦੁਕਾਨ ਤੇ ਜਾਂਦੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਮਠਿਆਈ ਜਿਹੜੀ ਹੈ ਨਕਲੀ ਹੈ ਜਾਂ ਅਸਲੀ ਹੈ? ਕਿਉਂਕਿ ਲੋਕਾਂ ਨੂੰ ਤਾਂ ਅਗਰ ਇਸ ਤਰ੍ਹਾਂ ਦੀ ਮਿਲਾਵਟਖੋਰ ਮਠਿਆਈ ਜਿਹੜੀ ਵੇਚੀ ਜਾਂਦੀ ਹੈ, ਉਹ ਤਾਂ ਸਿੱਧਾ ਜ਼ਹਿਰ ਪਰੋਸਿਆ ਜਾ ਰਿਹਾ।
ਦੇਖੋ, ਇੱਕ ਮੋਹਰ ਲਾਉਂਦੇ ਆ F S S A I, ਉਹ ਮੋਹਰ ਜਿਹੜੀ ਨਾ, ਉਹ ਨਕਲੀ ਨੂੰ ਅਸਲੀ ਕਰਨ ਦਾ ਤਰੀਕਾ ਹੈ।
ਹੂੰ
ਤੁਸੀਂ ਦੇਖੋ, ਐਫ ਐਸ ਐਸ ਏ ਜਦੋਂ ਮੋਹਰ ਲੱਗਦੀ, ਲੋਕੀ ਕਹਿੰਦੇ ਠੀਕ ਹੈ, ਪਰ ਉਹਦੇ ਤੇ ਵੀ ਸੈਂਪਲਿੰਗ ਹੋ ਰਹੀ ਹੈ।
ਹੂੰ
ਤੁਸੀਂ ਦੇਖੋ, ਰੇਹੜੀ ਤੇ ਇੰਨਾ ਫੂਡ ਤਿਆਰ ਹੋ ਰਿਹਾ। ਅਸੀਂ ਕਹਿੰਦੇ ਰੇਹੜੀ ਦਾ ਫੂਡ ਗੰਦਾ, ਪਰ ਰੇਹੜੀ ਦਾ ਫੂਡ ਵੀ ਤਾਂ ਫਰੈਸ਼ ਹੈ, ਕਿਉਂਕਿ ਉਸ ਵੇਲੇ ਬਣਾਉਂਦੇ ਨੇ, ਉਸ ਵੇਲੇ ਵੇਚ ਦਿੰਦੇ ਨੇ। ਆਪਾਂ ਗੱਲ ਕਰ ਰਹੇ ਹਾਂ ਕਿ ਅਗਰ ਤੁਸੀਂ ਮੁਹਿੰਮ ਚਲਾਣੀ ਹੈ, ਤੁਸੀਂ ਸਾਰਾ ਸਾਲ ਕਿਉਂ ਨਹੀਂ? ਅਗਰ ਕਿਸੇ ਬੰਦੇ ਨੂੰ ਪੇਟ ਖਰਾਬ ਹੁੰਦਾ, ਉਹ ਕਿਸ ਕਰਕੇ ਹੋਏਗਾ? ਜਦੋਂ ਉਹਨੇ ਕੋਈ ਬਾਹਰੋਂ ਚੀਜ਼ ਖਾਧੀ, ਉਸ ਨੂੰ ਰਿਐਕਸ਼ਨ ਕਰ ਗਈ। ਚਾਰ ਪੰਜ ਸੌ ਚਲਾਨ ਇੱਕ ਮਹੀਨੇ ਦਾ ਕੱਟ ਕੇ ਤੁਸੀਂ ਐਡਾ ਤਗੜਾ ਇਨਫਰਾਸਟ੍ਰਕਚਰ, ਜਦੋਂ ਆਂਦੇ ਤਾੜ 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 ਤਾੜ, ਨਕਲੀ ਖੋਇਆ, ਨਕਲੀ ਮਠਾਈ। ਅੱਛਾ, ਫਿਰ ਦੇਖੋ, ਜੇ ਨਕਲੀ ਮਠਾਈ ਹੈ ਤੇ ਤੁਸੀਂ ਉਹ ਉੱਥੇ ਹੀ ਡਿਸਟਰੋਏ ਕਰ ਦਿੱਤਾ। ਉਸ ਤੋਂ ਬਾਅਦ ਜਿੰਨੇ ਵੀ ਬੰਦੇ ਜਿਨ੍ਹਾਂ ਦੀ ਨਕਲੀ ਮਠਾਈ ਡਿਸਟਰੋਏ ਕੀਤੀ ਗਈ ਹੈ, ਉਹ ਸਾਰੇ ਆਪਰੇਟਿਵ ਸਿਸਟਮ ਦੇ ਵਿੱਚ ਬੈਠੇ ਨੇ। ਔਰ ਖਾਸ ਕਰਕੇ ਇੱਕ ਲਾਈਮਲਾਈਟ 'ਚ ਆਉਣ ਵਾਸਤੇ, ਇੱਕ ਇਸ਼ੂ ਬਣਾਉਣ ਵਾਸਤੇ ਇਹ ਕੰਮ ਕੀਤਾ ਜਾ ਰਿਹਾ ਕਿ ਦੇਖੋ ਜੀ, ਅਸੀਂ ਦੁਕਾਨ ਤੇ ਗਏ ਜੀ, ਉਸ ਵੇਲੇ ਸੈਂਪਲ ਭਰੇ ਜੀ। ਉਸ ਤੋਂ ਬਾਅਦ ਮੀਡੀਆ ਅੱਗੇ ਵੀ ਪਰੋਸਿਆ ਜਾਂਦਾ, ਹਾਂਜੀ ਦੇਖੋ ਜੀ, ਅਸੀਂ ਆਏ ਹਾਂ ਜੀ, ਅਸੀਂ ਸੈਂਪਲ। ਹੁਣ ਪਿੱਛੇ ਇੱਕ ਪਕੌੜੇ ਦੀ ਦੁਕਾਨ ਤੇ ਚਲੇ ਗਏ। ਪਕੌੜੇ ਦੀ ਦੁਕਾਨ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਚੱਲਦੀ ਪਈ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਆ ਗਈ। ਦੋ ਹਜ਼ਾਰ ਪੱਚੀ 'ਚ ਜਾ ਕੇ ਇਹਨਾਂ ਨੂੰ ਯਾਦ ਆਇਆ ਕਿ ਪਕੌੜਿਆਂ ਦੀ ਦੁਕਾਨ ਤੇ ਜਿਹੜਾ ਤੇਲ ਹੈ, ਉਹ ਜਿਹੜਾ ਖਰਾਬ। ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਉਸ ਪਕੌੜਿਆਂ ਦੀ ਦੁਕਾਨ ਤੋਂ ਬਹੁਤ ਸਾਰੇ ਸਿਹਤ ਵਿਭਾਗ ਦੇ ਅਧਿਕਾਰੀ, ਸਿਹਤ ਮੰਤਰੀ ਤੱਕ ਉੱਥੋਂ ਪਕੌੜੇ ਖਾ ਕੇ ਗਏ ਆ, ਤੇ ਉਸ ਵੇਲੇ ਚੈਕਿੰਗ ਕਿਉਂ ਨਹੀਂ ਕੀਤੀ ਗਈ? ਅੱਜ ਤੁਹਾਨੂੰ ਪਕੌੜਿਆਂ ਦੀ ਗੱਲ ਕਿਉਂ ਯਾਦ ਆਈ? ਕਿਉਂਕਿ ਚੱਕਰ ਕੀ ਹੈ ਕਿ ਕਿਸੇ ਮੀਡੀਆ ਹਾਊਸ ਨੇ ਇੱਕ ਖਬਰ ਲਗਾਈ ਸੀ ਕਿ ਇਹ ਪਕੌੜਿਆਂ ਦੀ ਦੁਕਾਨ ਤੇ ਚੈੱਕ ਕੀਤੀ ਜਾਏ। ਤੁਸੀਂ ਫਟਾਫਟ ਆਪਣੀ ਇੱਜ਼ਤ ਬਚਾਉਣ ਵਾਸਤੇ ਫਟਾਫਟ ਤਾਮ ਤਾਮ ਜਾਮ ਲਸ਼ਕਰ ਲੈ ਕੇ ਉੱਥੇ ਪਹੁੰਚ ਗਏ ਤੇ ਉਹਦਾ ਚਲਾਨ ਕੱਟਤਾ ਜਾਂ ਜਾਂ ਉਹ ਸੀਲਿੰਗ ਕਰ ਲਈ। ਉਹ ਪਕੌੜਿਆਂ ਦੀ ਦੁਕਾਨ, ਕਿਸੇ ਵੀ ਮੈਂ ਦੁਕਾਨ ਦੀ ਗੱਲ ਕਰ ਰਿਹਾ, ਜਿਸ ਵੀ ਦੁਕਾਨ ਤੇ ਤੁਸੀਂ ਜਾ ਰਹੇ ਹੋ, ਠੀਕ ਹੈ। ਪਿੱਛੇ ਅਸੀਂ ਦੇਖਿਆ ਸੀ ਕਿ ਬੰਦਾ ਥੁੱਕ ਪਾ ਰਿਹਾ, ਉਹਦੇ 'ਚ ਕੀ ਕਾਰਵਾਈ ਹੋਈ? ਤਰਨਤਾਰਨ ਦੀ ਇੱਕ ਵੀਡੀਓ ਸਾਹਮਣੇ ਆਈ ਸੀ। ਉਹ ਪਾ ਰਿਹਾ ਜਾਂ ਨਹੀਂ ਪਾ ਰਿਹਾ, that's a secondary thing. ਇੱਕ ਪਿੱਛੇ ਲੁਧਿਆਣੇ ਦੀ ਵੀਡੀਓ ਵਾਇਰਲ ਹੋਈ ਸੀ, ਉਹਨੇ ਪਲਾਸਟਿਕ ਦੇ ਲਿਫਾਫੇ ਵਿੱਚ ਦੇ ਦਿੱਤਾ। ਗੰਦ ਪਾਉਣ ਦੇ ਵਿੱਚ, ਫੂਡ ਦੇ ਵਿੱਚ ਗੰਦ ਪਾਉਣ ਨੂੰ ਲੋਕ ਨੇ, ਪਰ ਸਵਾਲ ਹੈ ਕਿ ਸਰਕਾਰੀ ਤੰਤਰ ਦਾ ਜਿਹੜਾ ਡੰਡਾ ਹੈ, ਉਹ ਐਡਾ ਕੁ ਕਮਜ਼ੋਰ ਹੈ ਕਿ ਜੋ ਵੱਜ ਵੀ ਜਾਵੇ ਤਾਂ ਉਹਦਾ ਅਸਰ ਕੋਈ ਨਹੀਂ ਹੁੰਦਾ। ਉਹ ਮਤਲਬ ਇੱਕ ਤਰ੍ਹਾਂ ਦਾ ਉਹ ਜਦੋਂ ਡੰਡਾ ਵੱਜ ਜਾਂਦਾ ਨਾ, ਉਹ ਜ਼ਿਆਦਾ ਵਧੀਆ ਰਹਿੰਦਾ ਦੁਕਾਨਦਾਰ ਵਾਸਤੇ। ਠੀਕ ਹੈ ਯਾਰ, ਇੱਕ ਵਾਰੀ ਬੰਦਾ ਆਇਆ ਸੀ, ਸਤਿ ਸ੍ਰੀ ਅਕਾਲ ਬੁਲਾ ਲਈ ਹੈ ਤੇ ਕਹਾਣੀ ਮੁੱਕ ਗਈ। ਤੇ ਮਤਲਬ ਕਹਿਣ ਦਾ ਮਤਲਬ ਹੈ ਕਿ ਇਹ ਇੱਕ ਸਾਡੇ ਦੇਸ਼ 'ਚ ਨਾ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਹੁੰਦੀ ਹੈ, ਉਹ ਇੱਕ ਮਾਫੀਆ ਦਾ ਪਾਰਟ ਬਣ ਜਾਂਦੀ ਹੈ। ਤਾਂ ਇਹ ਜਿਹੜਾ ਅੱਜ ਕੱਲ੍ਹ ਇੱਕ ਮਾਫੀਆ ਅੱਜ ਕੱਲ੍ਹ ਪੰਦਰਾਂ ਦਿਨ ਵਰਕ ਕਰੇਗਾ ਮੈਕਸਿਮਮ, ਜਿਹੜਾ ਹੈ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤੱਕ ਇਹ ਸਾਰਾ ਕੁਝ ਵਰਕ ਹੋਏਗਾ। ਦੀਵਾਲੀ ਤੋਂ ਬਾਅਦ ਇੱਕਦਮ ਫੂਡ ਵੀ ਠੀਕ ਹੋ ਜਾਏਗਾ, ਉਹੀ ਮਠਾਈ ਠੀਕ ਹੋ ਜਾਏਗੀ, ਉਹੀ ਖੋਇਆ ਠੀਕ ਹੋ ਜਾਏਗਾ, ਉਹੀ ਦੁੱਧ ਠੀਕ ਹੋ ਜਾਏਗਾ। ਮੈਂ ਤੁਹਾਨੂੰ ਦੱਸਾਂ, ਇੰਨਾ ਦੁੱਧ ਨਹੀਂ ਗਾ ਜਿੰਨ ਤੋਂ ਵੱਧ ਅਸੀਂ ਖੋਇਆ ਤਿਆਰ ਕਰ ਦਿੱਤੇ ਪਏ, ਇੰਨਾ ਦੁੱਧ ਨਹੀਂ ਗਾ ਜਿਸ ਤੋਂ ਵੱਧ ਅਸੀਂ ਪਨੀਰ ਤਿਆਰ ਕਰ।
ਹੂੰ
ਦੇਖੋ, ਇੱਕ ਗਾਂ ਜਾਂ ਮੱਝ ਜਿਹੜੀ ਆ, ਉਹ ਦੋ ਟਾਈਮ ਦੁੱਧ ਦਿੰਦੀ ਹੈ, ਜਾਂ ਤਾਂ ਦੁੱਧ ਸਵੇਰੇ ਮਿਲੇਗਾ ਤੇ ਜਾਂ ਸ਼ਾਮੀ ਮਿਲੇਗਾ। ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਜਿਹੜੇ ਮਰਜ਼ੀ ਜਾ ਕੇ ਤੁਸੀਂ ਪਨੀਰ ਲੈ ਲਓ, ਠੀਕ ਹੈ। ਔਰ ਪਨੀਰ ਮਤਲਬ ਇੱਕਦਮ ਰੈਡੀ, ਤੁਸੀਂ ਅੱਜ ਹੁਣੇ ਕਹੋ ਕਿ ਮੈਨੂੰ ਪੰਜ ਹਜ਼ਾਰ ਕਿਲੋ ਪਨੀਰ ਚਾਹੀਦਾ, ਜੋ ਪੰਜ ਹਜ਼ਾਰ ਕਿਲੋ ਪਨੀਰ ਦੀ ਤੁਹਾਨੂੰ ਹੋਮ ਡਿਲੀਵਰੀ ਹੋਏਗੀ। ਔਰ ਕੋਈ ਬੰਦਾ ਅਗਰ ਉਹਨੂੰ ਤੁਸੀਂ ਕਹੋਗੇ ਨਾ ਟੈਸਟਿੰਗ ਕਰਾ ਜਾਂ ਇਹ ਕਰਾ, ਉਹਨੇ ਪਤਾ ਕਹਿਣਾ, ਭਾਜੀ ਲੈਣਾ ਲਵੋ, ਨਹੀਂ ਲੈਣਾ ਤਾਂ ਮੈਂ ਚੱਲਿਆ ਜੀ, ਮੈਂ ਹੋਰ ਕਿਤੇ ਵੇਚ ਲਾਂਗਾ। ਸਵਾਲ ਹੈ ਕਿ ਅਵੇਲੇਬਿਲਟੀ ਫੂਡ ਦੀ ਐਡੀ ਈਜ਼ੀ ਹੈ, ਉੱਥੇ ਤਾਂ ਕੋਈ ਚੈਕਿੰਗ ਹੀ ਨਹੀਂ ਗੀ। ਤੇ ਫਿਰ ਤੁਸੀਂ ਜੇ ਦੁਕਾਨਦਾਰ ਦੇ ਸਿਰ ਦੇ ਉੱਤੇ ਬੋਝ ਪਾ ਰਹੇ ਹੋ, ਕਿਉਂ ਪਾ ਰਹੇ ਹੋ? ਸਿਰਫ ਕੀ ਹੈ? ਸ਼ੋਅ ਆਫ। ਕਾਰਨ ਕੀ ਹੈ? ਦੀਵਾਲੀ ਆ ਗਈ, ਜਿੰਨ ਬਾਹਰ ਆ ਗਿਆ। ਹੁਣ ਜਿੰਨ ਜਿਹੜਾ ਹੈਗਾ ਬਾਅਦ ਚ ਫਿਰ ਅੰਦਰ ਚੱਲ ਜਾਏਗਾ। ਜਿੱਦਾਂ ਹੁੰਦਾ ਨਾ ਕਿ ਅਸੀਂ ਕਹਿੰਦੇ ਆ ਕਿ ਜਿਹੜੇ ਜੀਵ ਜੰਤੂ ਹੁੰਦੇ ਆ ਉਹ ਵੀ ਬਾਹਰ ਆ ਜਾਂਦੇ ਆ, ਜਿੱਦਾਂ ਸੱਪ ਗਰਮੀਆਂ ਦੇ ਵਿੱਚ ਬਾਹਰ ਆ ਜਾਂਦਾ ਤੇ ਸਰਦੀਆਂ 'ਚ ਅੰਦਰ ਵੜ ਜਾਂਦਾ। ਉਹ ਹਾਲ ਇਹਨਾਂ ਦਾ ਹੈਗਾ ਕਿ ਜਿਸ ਤਰੀਕੇ ਨਾਲ ਜਦੋਂ ਵੀ ਦੀਵਾਲੀ ਜਾਂ ਕੋਈ ਤਿਉਹਾਰ ਆਉਂਦਾ, ਇਹ ਵੇਖਦੇ ਠੀਕ ਹੈ ਜੀ ਤਿਉਹਾਰ ਹੈਗਾ ਤੇ ਖਿੱਚ ਦਿਓ। ਅੱਛਾ, ਫਿਰ ਉਹਦੇ ਵਿੱਚ ਕੀ ਹੈ ਕਿ ਸਿਰਫ ਉਸ ਉਹੋ ਜਿਹੀ ਚੀਜ਼ਾਂ ਨੂੰ ਟਾਰਗੇਟ ਕੀਤਾ ਜਾਂਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨਾਲ ਤੁਹਾਡੀ ਸਿਹਤ ਖਰਾਬ ਹੁੰਦੀ ਹੈ। ਤੁਸੀਂ ਦੇਖੋ ਕਿ ਅਸੀਂ ਕਹਿੰਦੇ ਆ ਕਿ ਮਾੜਾ ਘਿਓ, ਠੀਕ ਹੈ ਜੀ, ਗਲਤ ਘਿਓ ਤੇ ਕਿਉਂ ਨਹੀਂ ਚੈਕਿੰਗ ਹੁੰਦੀ? ਨਹੀਂ, ਸਿਰਫ ਦੁਕਾਨਦਾਰ ਤੇ ਗਏ, ਬਸ ਠੀਕ ਆ, ਦੁਕਾਨਦਾਰ ਆ ਗਈ, ਆਪਣਾ ਵੱਟਾ ਸੈੱਟ ਕੀਤਾ ਤੇ ਛੁੱਟੀ। ਪੰਜ ਸੌ ਚਲਾਨ ਸਿਰਫ ਇੱਕ ਮਹੀਨੇ 'ਚ, ਪੰਜ ਸੌ ਚਲਾਨ ਹੁੰਦਾ ਸਿਰਫ ਪੰਜ ਸੌ। ਪੰਜ ਸੌ ਚਲਾਨ ਦੀ ਕੀ ਅਹਿਮੀਅਤ ਹੈ? ਕੁਛ ਵੀ ਅਹਿਮੀਅਤ ਨਹੀਂ ਹੈ। ਐਡਾ ਵੱਡਾ ਡਿਪਾਰਟਮੈਂਟ ਹੋਵੇ, ਹੈਲਥ ਡਿਪਾਰਟਮੈਂਟ ਹੋਵੇ, ਇੰਨੀ ਦੁਕਾਨ ਹੋਵੇ, ਵੀਹ ਹਜ਼ਾਰ ਦੇ ਕਰੀਬ ਤੇ ਰੇਹੜੀ ਅੰਮ੍ਰਿਤਸਰ ਦੇ ਵਿੱਚ।
ਹੂੰ ਉਹੀ ਮੈਂ ਕਹਿ ਰਹੀ ਸੀ, ਤੁਸੀਂ ਚੈਕਿੰਗ ਦੀ ਗੱਲ ਕੀਤੀ। ਜਦੋਂ ਤਿਉਹਾਰ ਆਉਂਦੇ ਨੇ, ਲੋਕ ਕੋਈ ਵੀ ਆਪਣੇ ਘਰਾਂ ਦੇ ਬਾਹਰ ਟੈਂਟ ਲਗਾ ਕੇ ਮਠਿਆਈਆਂ ਵੇਚਣਾ ਸ਼ੁਰੂ ਕਰ ਦਿੰਦਾ, ਲੇਕਿਨ ਕੋਈ ਕ੍ਰਾਈਟੇਰੀਆ ਨਹੀਂ ਹੁੰਦਾ ਕਿ ਇਹ ਮਠਿਆਈਆਂ ਜੋ ਖੋਇਆ ਹੈ ਅਸਲੀ ਬਣ ਰਿਹਾ, ਨਕਲੀ ਬਣ ਰਿਹਾ ਹੈ। ਹਰ ਕੋਈ ਆਪਣੇ ਘਰਾਂ ਦੇ ਬਾਹਰ ਇਸ ਤਰ੍ਹਾਂ ਦੇ ਟੈਂਟ ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਤਿਉਹਾਰਾਂ ਤੇ ਦੇਖਣ ਨੂੰ ਮਿਲਦੇ ਨੇ।
ਜਦੋਂ ਬੇਸ ਕਿਸੇ ਚੀਜ਼ ਦਾ ਕਮਜ਼ੋਰ ਹੋਏਗਾ ਨਾ ਮੈਮ, ਤਾਂ ਉਸ ਵੇਲੇ ਇਸ ਤਰ੍ਹਾਂ ਦੀ ਚੀਜ਼ਾਂ ਹੋਣੀਆਂ ਹੀ ਹੈ।
ਹੂੰ
ਸਾਡਾ ਬੇਸ ਇੰਨਾ ਕੁ ਕਮਜ਼ੋਰ, ਮੈਂ ਤੁਹਾਨੂੰ ਕਿਹਾ ਕਿ ਡੰਡਾ ਵੀ ਵੱਜਦਾ ਨਾ ਤੇ ਉਹਦੀ ਆਵਾਜ਼ ਨਹੀਂ, ਉਹਦੀ ਦਰਦ ਵੀ ਨਹੀਂ ਹੈ। ਉਹਦਾ ਦਰਦ ਕਿਉਂ ਨਹੀਂ ਹੈ? ਕਿਉਂਕਿ ਡੰਡਾ ਇੱਕ ਤਰ੍ਹਾਂ ਦਾ ਨਾ ਪਿੱਠ ਥਪਥਪਾਉਣ ਵਾਲੀ ਗੱਲ ਆ, ਓਏ ਤੇਰੇ ਕੋਲ ਆ ਗਏ ਆ, ਠੀਕ ਹੈ, ਤੇਰੇ ਨਾਲ ਰਸਤਾ ਸਾਰਾ ਸੈੱਟ ਹੋ ਗਿਆ, ਤੈਨੂੰ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਕਿ ਤੂੰ ਆਰਾਮ ਨਾਲ ਕੰਮ ਕਰ। ਲੇਕਿਨ ਕੀ ਚੱਕਰ ਆ ਕਿ ਆਖਿਰਕਾਰ ਜਿੱਥੇ ਉਹ ਚੀਜ਼ ਬਣ ਰਹੀ ਹੈ, ਉਹ ਅੱਜ ਦੀ ਨਹੀਂ ਬਣ ਰਹੀ, ਉਹ ਬਹੁਤ ਦੇਰ ਤੋਂ ਬਣ ਰਹੀ ਹੈ, ਉੱਥੇ ਚੈਕਿੰਗ ਕਿਉਂ? ਹਾਂ, ਚੈਕਿੰਗ ਕਰਨਾ ਮਾੜੀ ਗੱਲ ਨਹੀਂ ਹੈ, ਮੈਂ ਤਾਂ ਕਹਿੰਦਾ ਰੋਜ਼ ਚੈਕਿੰਗ ਕਰੋ। ਸਵਾਲ ਇੱਥੇ ਅਸੀਂ ਇਹ ਕਰ ਰਹੇ ਹਾਂ ਕਿ ਆਖਿਰਕਾਰ ਜਦੋਂ ਦੀਵਾਲੀ ਆਉਂਦੀ ਉਦੋਂ ਹੀ ਕਿਉਂ?
ਹੂੰ
ਦੀਵਾਲੀ ਤੋਂ ਬਿਨਾਂ ਸਾਰਾ ਸਾਲ ਚਲੋ। ਮੈਂ ਤੁਹਾਨੂੰ ਕਿਹਾ ਸਿੱਧੀ ਗੱਲ, ਮੌਸਮ ਕਦੋਂ ਖਰਾਬ ਹੁੰਦਾ? ਸਭ ਤੋਂ ਜ਼ਿਆਦਾ ਫੂਡ ਖਰਾਬ ਹੁੰਦਾ ਉਹ ਜੁਲਾਈ ਔਰ ਅਗਸਤ ਦੇ ਮਹੀਨੇ 'ਚ ਹੁੰਦਾ, ਜਿਸ ਵੇਲੇ ਕਿ ਬਰਸਾਤਾਂ ਦਾ ਸਮਾਂ ਹੁੰਦਾ। ਉਸ ਵੇਲੇ ਅਕਸਰ ਅਸੀਂ ਕਹਿੰਦੇ ਹਾਂ ਕਿ ਘਰ ਦੀ ਚੀਜ਼ਾਂ ਜਿਹੜੀਆਂ ਨੇ ਖਰਾਬ ਹੋ ਜਾਂਦੀ। ਜੇ ਘਰ ਦੀ ਚੀਜ਼ਾਂ ਖਰਾਬ ਹੋ ਜਾਂਦੀ ਤੇ ਬਾਹਰ ਦਾ ਤੇ ਵੈਸੇ ਹੀ ਹਾਲ ਬੜਾ ਮਾੜਾ, ਕਿਉਂਕਿ ਉੱਥੇ ਤੇ ਖੁੱਲ੍ਹੇ 'ਚ ਅਸਮਾਨ 'ਚ ਸਾਰੀ ਚੀਜ਼ ਪਈ ਹੈ। ਅਸੀਂ ਵੇਖਦੇ ਕਈ ਜਗ੍ਹਾ ਦੇ ਉੱਤੇ ਪੈਰਾਂ ਦੇ ਨਾਲ ਅਸੀਂ ਕਈ ਵਾਰ ਕਹਿੰਦੇ ਹਾਂ ਕਿ ਦੇਖਦੇ ਹਾਂ ਕਿ ਉਹ ਚੀਜ਼ਾਂ ਬਣਾਉਂਦੇ ਨੇ, ਜਾਂ ਕੋਈ ਹੱਥ ਨਾਲ ਬਣਾਉਂਦੇ ਨੇ ਜਾਂਦੇ, ਕੋਈ ਫਲਾਣਾ ਬਣਾਉਂਦੇ, ਕੋਈ ਢਿਮਕਾਣਾ ਕਰਨਾ ਜਾਂਦੇ। ਪਰ ਸਵਾਲ ਹੈ ਕਿ ਆਖਿਰਕਾਰ ਇੱਕ ਕੁਝ ਦਿਨਾਂ ਦੀ ਸਖਤੀ ਕਿਉਂ? ਛੱਡ ਦਿਓ ਫਿਰ ਸਾਰਾ ਸਾਲ ਜਿਸ ਤਰੀਕੇ ਨਾਲ ਲੋਕੀ ਖਾ ਰਹੇ ਤੇ ਹੁਣ ਵੀ ਖਾਈ ਜਾਣ, ਹੁਣ ਕਿਉਂ? ਇੱਕ ਦੀਵਾਲੀ ਦੇ ਦਿਨਾਂ 'ਚ ਆਉਣਾ ਇਹ ਸਿੱਧੇ ਤੌਰ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਹੈ ਉਹਨਾਂ ਅਫਸਰਾਂ ਦੇ ਉੱਤੇ, ਜਿਹੜੇ ਕਿ ਅਫਸਰ ਚੰਗੇ ਵੀ ਹੋਣਗੇ, ਮੈਂ ਨਹੀਂ ਕਹਿ ਰਿਹਾ ਕਿ ਸਾਰੇ, ਪਰ ਸਵਾਲ ਹੈ ਕਿ ਤੁਸੀਂ ਦੀਵਾਲੀ ਦੇ ਦਿਨਾਂ 'ਚ ਆ ਕੇ ਕੀ ਸ਼ੋਅ ਆਫ ਕਰਨਾ ਚਾਹੁੰਦੇ ਹੋ?
ਮਤਲਬ ਕੀ ਦਿਖਾਣਾ ਚਾਹੁੰਦੇ ਹੋ, ਕਿਹੜੀ ਪਾਵਰ ਸ਼ੋਅ ਕਰਨਾ ਚਾਹੁੰਦੇ ਹੋ ਕਿ ਸਾਡੇ 'ਚ ਐਡੀ ਕੁ ਪਾਵਰ ਹੈਗੀ ਹੈ ਕਿ ਅਸੀਂ ਤੁਹਾਨੂੰ ਨੁਕਰੇ ਲਾ ਦਾਂਗੇ? ਗਲਤ ਗੱਲ ਹੈਗੀ ਹੈ। ਤੁਸੀਂ ਸਾਰਾ ਸਾਲ ਅਭਿਆਨ ਰੱਖੋ, ਹਰ ਰੋਜ਼ ਦੀ ਚੈਕਿੰਗ ਕੁਆਲਿਟੀ, ਕੋਈ ਇੱਦਾਂ ਦੇ ਫੂਡ ਸਟੈਂਡਰਡ ਮੇਨਟੇਨ ਕਰੋ ਜਿਹਦੇ ਨਾਲ ਕਿ ਸਾਰੀ ਚੀਜ਼। ਫੋਰਨ 'ਚ ਕਿਉਂ ਨਹੀਂ ਹੈ ਜੀ? ਇੱਥੇ ਤੁਸੀਂ ਲੱਭਦੇ ਹੋ ਆਰਗੈਨਿਕ, ਆਰਗੈਨਿਕ, ਬਾਹਰ ਤੇ ਕੋਈ ਆਰਗੈਨਿਕ ਨਹੀਂ ਹੈ। ਬਾਹਰ ਤੇ ਸਭ ਕੁਝ ਇਕੁਅਲ ਹੈ। ਬਾਹਰ ਤੇ ਜਿਹੜਾ ਫੂਡ ਇੱਕ ਆਮ ਆਦਮੀ ਖਾਂਦਾ, ਉਹ ਵੀਆਈਪੀ ਵੀ ਉਹੀ ਖਾਂਦਾ। ਇੱਥੇ ਵੀਆਈਪੀ ਵਾਸਤੇ ਵੱਖਰਾ ਫੂਡ ਹੈ, ਆਮ ਆਦਮੀ ਵਾਸਤੇ ਵੱਖਰਾ ਫੂਡ ਹੈ। ਅੱਛਾ, ਉਹ ਚੱਕਰ ਉਹੀ ਹੈ ਨਾ, ਉਹਦਾ ਰੀਜ਼ਨ ਕੀ ਹੈ ਕਿ ਅਸੀਂ ਖੁਦ ਹੀ ਉਹਦੇ ਵਿੱਚ ਇਸ ਤਰ੍ਹਾਂ ਦੀ ਇੱਕ ਦੀਵਾਰ ਪਾ ਦਿੱਤੀ ਹੈ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਚੀਜ਼ਾਂ ਕਰਨੀਆਂ ਪੈ ਰਹੀਆਂ। ਸੋ ਚੈਕਿੰਗ ਕਰੋ, ਮੈਂ ਨਹੀਂ ਕਹਿੰਦਾ ਚੈਕਿੰਗ ਨਾ ਕਰੋ, ਚੈਕਿੰਗ ਰੋਜ਼ ਕਰੋ। ਚੈਕਿੰਗ ਦਾ ਕੋਈ ਪੈਰਾਮੀਟਰ ਤੈਅ ਕਰੋ ਕਿ ਅਗਰ ਕਿਸੇ ਦੀ ਸਾਰਾ ਸਾਲ ਚੈਕਿੰਗ ਹੋਣੀ ਚਾਹੀਦੀ ਹੈ, ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ ਉਹ ਆਪਣੀ ਰਿਪੋਰਟ ਆ ਕੇ ਦੇਵੇ, ਉਹ ਆਪਣੀ ਆਪਣੀ ਜਿਹੜੀ ਚੀਜ਼ ਤਿਆਰ ਕਰਦੇ ਆ ਉਹਦਾ ਸਰਟੀਫਿਕੇਸ਼ਨ ਕਰੇ। ਅੱਜ ਕੱਲ੍ਹ ਤੇ ਆਨਲਾਈਨ ਚੀਜ਼ਾਂ ਆ ਗਈਆਂ। ਅੱਜ ਕੱਲ੍ਹ ਜਿੱਦਾਂ ਤੁਸੀਂ ਵੈਨ ਚਲਾਈ ਹੈ, ਘਰ ਜਾ ਕੇ ਅਸੀਂ ਦੁੱਧ ਦੇ ਸੈਂਪਲ ਚੈੱਕ ਕਰਾਂਗੇ, ਇਹ ਕਰਾਂਗੇ, ਜਾਓ ਕਿੰਨੇ ਕੁ ਸੈਂਪਲ ਚੈੱਕ ਕਰਕੇ ਦਿੱਤੇ ਦਿਖਾਓ, ਦੱਸੋ ਕਿਹੜੇ ਦੁੱਧ ਨੂੰ ਸੀਲ ਕੀਤਾ, ਦੱਸੋ ਕਿੰਨਾ ਕੁ ਪਨੀਰ ਤੁਸੀਂ ਕਿਸੇ ਦਾ ਫੜਿਆ ਜੀ, ਕਿਸੇ ਦੀ ਦੁਕਾਨ ਤੇ ਜਾ ਕੇ ਤੁਸੀਂ ਕਿੰਨੀ ਕੁ ਚੈਕਿੰਗ ਕੀਤੀ ਹੈ, ਉਹ ਦੱਸੋ ਨਾ। ਸਾਰਾ ਸਾਲ ਕਰੋ ਨਾ। ਤੁਸੀਂ ਤਨਖਾਹ ਲੈ ਰਹੇ ਹੋ, ਤੁਸੀਂ ਜਾਂ ਤੇ ਫਿਰ ਦੀਵਾਲੀ ਦੀਵਾਲੀ ਤਨਖਾਹ ਲਿਆ ਕਰੋ, ਬਾਕੀ ਤਨਖਾਹ ਲੈਣੀ ਛੱਡ ਦਿਓ, ਕਿਉਂਕਿ ਜਿਸ ਬੰਦੇ ਦਾ ਕੰਮ ਹੈ ਚੈਕਿੰਗ ਕਰਨਾ, ਉਹਦਾ ਚੈਕਿੰਗ ਕਰਨ ਦਾ ਕੰਮ ਸਾਰੇ ਸਾਲ ਦਾ।
ਹੂੰ
ਫਿਰ ਦੀਵਾਲੀ ਤਨਖਾਹ ਲਵੇ, ਦੀਵਾਲੀ ਤਨਖਾਹ ਤੋਂ ਬਾਅਦ ਛੱਡ ਦੇਵੇ, ਠੀਕ ਹੈ ਜੀ, ਦੀਵਾਲੀ ਆਈ ਮੁੱਕ ਗਈ, ਮੇਰੀ ਤਨਖਾਹ ਖਤਮ। ਦੀਵਾਲੀ ਦੀਵਾਲੀ ਤਨਖਾਹ ਲਵੋ, ਅੱਗੇ ਪਿੱਛੇ ਤਨਖਾਹ ਨਾ ਲਵੋ ਤੇ ਇਹ ਕੰਮ ਕਰੋ। ਸੋ ਗੱਲ ਹੈ ਕਿ ਚੈਕਿੰਗ ਜਿਹੜੀ ਹੈ ਇਹਨੂੰ ਦੁਕਾਨਦਾਰੀ ਨਾ ਬਣਾਓ, ਚੈਕਿੰਗ ਬਣਾਓ ਜਿੰਨਾ ਲੋਕਾਂ ਦਾ ਫਾਇਦਾ ਹੋਵੇ। ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਚਲਾਨ ਇਹੋ ਜਿਹੇ ਕੱਟੋ, ਉਹਨਾਂ ਦੀ ਸੀਲਿੰਗ ਕਰੋ, ਉਹਨਾਂ 'ਤੇ ਕਾਰਵਾਈ ਕਰੋ, ਪਰ ਇਹ ਨਹੀਂ ਕਿ ਦੀਵਾਲੀ ਦੇ ਦੀਵਾਲੀ, ਸਾਰਾ ਸਾਲ ਕਰੋ। ਦੁੱਧ ਤੋਂ ਲੈ ਕੇ ਪਾਣੀ ਤੋਂ ਲੈ ਕੇ, ਹੁਣ ਪਾਣੀ ਗੰਦਾ ਆ ਰਿਹਾ, ਹੁਣ ਪਾਣੀ ਗੰਦਾ ਅਗਰ ਕੋਈ ਦੁਕਾਨਦਾਰ ਯੂਜ਼ ਕਰਨਾ ਤਾਂ ਉਹ ਵੀ ਚੀਜ਼ ਖਰਾਬ ਹੀ ਹੋਣੀ ਨਾ, ਠੀਕ ਹੈ।
ਹੂੰ ਹੂੰ
ਤੇ ਦੁਕਾਨਦਾਰ ਕਹੇਗਾ ਮੇਰੀ ਕੀ ਗਲਤੀ ਜੀ? ਸਵਾਲ ਹੈ ਕਿ ਸਾਡੇ ਦੇਸ਼ 'ਚ ਹਾਲੇ ਤੱਕ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਨਹੀਂ ਬਣ ਸਕਿਆ, ਅਸੀਂ ਉਹ ਚੀਜ਼ ਨਹੀਂ ਪ੍ਰੋਵਾਈਡ ਕਰਾ ਸਕੇ। ਦੁਕਾਨਦਾਰ ਵਿਚਾਰਾ ਕੀ ਕਰਦਾ ਜੀ, ਦੁਕਾਨ 'ਤੇ ਜੇ ਕੋਈ ਆ ਜਾਂਦਾ ਸੈਂਪਲ, ਉਹ ਹੱਥ ਜੋੜ ਕੇ ਬਹਿ ਜਾਂਦਾ, ਭਾਜੀ ਮੇਰੇ ਕੋਲ ਗਲਤੀ ਹੋ ਗਈ, ਅੱਗੇ ਤੋਂ ਧਿਆਨ ਰੱਖਾਂਗਾ। ਉਹ ਕਹੇਗਾ ਜੀ ਮੈਂ ਤੇ ਵੇਸਣ ਇਹਦੇ ਕੋਲ ਲਿੱਤਾ ਸੀ, ਖੰਡ ਇਹਦੇ ਕੋਲ ਲਿੱਤੀ ਸੀ, ਦੁੱਧ ਇਹਦੇ ਕੋਲ ਲਿੱਤਾ ਸੀ। ਮਤਲਬ ਕਹਿਣ ਬਹੁਤ ਸਾਰੀਆਂ ਚੀਜ਼ਾਂ ਨੇ, ਇਹਦਾ ਕੋਈ ਕ੍ਰਾਈਟੇਰੀਆ ਤਿਆਰ ਹੋਣਾ ਚਾਹੀਦਾ। ਇੱਕ ਦੀਵਾਲੀ ਦੇ ਉੱਤੇ ਚੈਕਿੰਗ ਦੇ ਨਾਂ ਦੇ ਉੱਤੇ ਇਹ ਕੰਮ ਕਰਨਾ ਇਹ ਬਿਲਕੁਲ ਮਤਲਬ ਬਰਦਾਸ਼ਤ ਤੋਂ ਬਾਹਰ ਜੀ।
ਹੂੰ ਸਰ, ਅਗਰ ਮਿਲਾਵਟ ਖੋਰੀ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ ਗਿਆ। ਪਿੱਛੇ ਜਿਹੇ ਦੇਖਿਆ ਗਿਆ ਕਿ ਘਿਓ ਜਿਹੜਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਹੈ, ਉੱਥੇ ਵੀ ਜਿਹੜਾ ਲੋਕ ਸੰਗਤ ਘਿਓ ਚੜ੍ਹਾਉਂਦੀ ਹੈ, ਉਹ ਵੀ ਨਕਲੀ ਜਿਹੜਾ ਸੀ ਵੇਚਿਆ ਜਾਂਦਾ, ਜਿਸ ਤੋਂ ਬਾਅਦ ਸਖਤੀ ਜਿਹੜੀ ਹੈ ਉਹ ਕੀਤੀ ਗਈ ਸੀ।
ਲੋਕਾਂ ਨੇ ਵੇਚਿਆ ਨਾ, ਵੇਚਣ ਵਾਲੇ ਨੂੰ ਇਹ ਸ਼ਰਮ ਨਹੀਂ ਆਈ ਕਿ ਮੈਂ ਗੁਰੂ ਘਰ ਦੇ ਵਿੱਚ ਜਾ ਕੇ ਵੀ ਇਹ ਕੰਮ ਕਰਦਾ ਪਿਆ।
ਹੂੰ ਹੂੰ
ਮਤਲਬ ਉਹਦੇ ਵਿੱਚ ਅਸੀਂ ਇਹ ਨਹੀਂ ਕਹਿ ਰਹੇ, ਡਾਟਾ ਹੈ ਔਰ ਬਕਾਇਦਾ ਸਿਹਤ ਵਿਭਾਗ ਦੀ ਰੇਡ ਹੋਈ ਹੈ। ਐਸ ਜੀ ਪੀ ਸੀ ਔਰ ਦਰਬਾਰ ਸਾਹਿਬ ਦੇ ਜਿਹੜੇ ਮੈਨੇਜਰ ਸਾਹਿਬ ਨੇ ਉਹ ਖੁਦ ਉੱਥੇ ਪਹੁੰਚਦੇ ਨੇ। ਜਿਹੜੇ ਸ਼ਹੀਦਾਂ ਸਾਹਿਬ ਦੇ ਜਿਹੜੇ ਪ੍ਰਬੰਧਕ ਹੈ ਉਹਨਾਂ ਨੇ ਸਾਫ਼ ਕਿਹਾ ਕਿ ਖਾਸ ਤੌਰ ਦੇ ਉੱਤੇ ਜੋ ਵੀ ਕੰਮ ਹੋ ਰਿਹਾ ਗਲਤ ਹੋ ਰਿਹਾ, ਕਿ ਘਿਓ ਹੀ ਨਕਲੀ ਚੜ੍ਹ ਗਿਆ।
ਹੂੰ
ਹੁਣ ਘਿਓ ਕੋ ਨਕਲੀ ਜਿਹੜਾ ਚੜ੍ਹਦਾ ਪਿਆ, ਲੋਕ ਚੜ੍ਹਾ ਰਹੇ ਨਾ, ਲੋਕਾਂ ਨੂੰ ਤਾਂ ਇੰਨੀ ਕੋਈ ਸ਼ਰਮ ਹਯਾ ਨਹੀਂ ਕਿ ਜਿਹੜੇ ਇਹੋ ਜਿਹੇ ਗਲਤ ਕੰਮ ਕਰਦੇ ਆ ਕਿ ਕੁਛ ਤੇ ਸ਼ਰਮ ਕਰ ਲਓ, ਗੁਰੂ ਘਰ ਨੂੰ ਤਾਂ ਛੱਡ ਦਿਓ, ਘੱਟੋ ਘੱਟ ਗੁਰੂ ਘਰ ਨੂੰ ਤਾਂ ਛੱਡ ਦਿਓ। ਪਰ ਸਵਾਲ ਹੈ ਕਿ ਆਖਿਰਕਾਰ ਉਹ ਘਿਓ ਬਣਿਆ ਕਿਵੇਂ, ਉਹ ਘਿਓ ਆਇਆ ਕਿਵੇਂ? ਹਾਂ, ਦੀਵਾਲੀ ਦੇ ਲਾਗੇ ਹੁੰਦਾ ਤੇ ਇਹਨਾਂ ਕਹਿਣਾ, ਵੇਖੋ ਜੀ ਅਸੀਂ ਕਮਾਲ ਕਰਤਾ, ਘਿਓ ਫੜ ਲਿਆ, ਫਲਾਣਾ ਕਰ ਲਿਆ, ਢਿਮਕਾਣਾ ਕਰ ਲਿਆ। ਉਸ ਵੇਲੇ ਤਾਂ ਕਿਸੇ ਨੇ ਪੁੱਛਿਆ ਤੱਕ ਨਹੀਂ। ਜੇ ਐਸਜੀਪੀਸੀ ਨੇ ਕੰਪਲੇਂਟ ਦਿੱਤੀ, ਜੇ ਸ਼ਹੀਦਾਂ ਸਾਹਿਬ ਵਾਲੇ ਮੈਨੇਜਰ ਸਾਹਿਬ ਨੇ ਕੰਪਲੇਂਟ ਦਿੱਤੀ, ਲੋਕਾਂ ਨੇ ਕੰਪਲੇਂਟ ਕੀਤੀ, ਤੁਸੀਂ ਕੋਈ ਕਾਰਵਾਈ ਕੀਤੀ? ਤੁਸੀਂ ਕਿਹਾ ਕੋਈ ਗੱਲ ਨਹੀਂ ਜੀ। ਉਹ ਵਿਚਾਰਿਆਂ ਨੇ ਆਪ ਹੀ ਬੋਰਡ ਬਾਰਡ ਬਾਹਰ ਲਾ ਤੇ ਕਿ ਠੀਕ ਹੈ ਜੀ, ਨਕਲੀ ਘਿਓ ਨਾ ਚੜ੍ਹਾਓ, ਦੇਸੀ ਅਸਲੀ ਘਿਓ ਚੜ੍ਹਾਓ, ਗੁਰੂ ਘਰ ਦੀ ਜੋਤ ਜਿਹੜੀ ਹੈ ਉਹਦੇ ਤੇ ਫਰਕ ਪੈਂਦਾ। ਪਰ ਸਿਹਤ ਵਿਭਾਗ ਵੱਲੋਂ ਕਾਰਵਾਈ ਨਹੀਂ ਹੋਈ। ਹਾਂ, ਉਹ ਦੀਵਾਲੀ 'ਚ ਕੀਤਾ ਹੁੰਦਾ ਤੇ ਫਿਰ ਕਾਰਵਾਈ ਹੋਈ ਨਹੀਂ ਸੀ। ਅੱਜ ਕੋਈ ਦੀਵਾਲੀ ਹੁੰਦੀ ਤੇ ਇਹਨਾਂ ਕਹਿਣਾ ਲਾ ਲਿਆਓ ਤਾਮ ਜਾਮ ਲਸ਼ਕਰ, ਚੁੱਕੋ ਕਿੱਥੇ ਬੰਦਾ। ਉਹ ਬੰਦੇ ਫੜੇ ਗਏ? ਉਹ ਬੰਦੇ ਨਹੀਂ ਫੜੇ ਗਏ ਜਿਨ੍ਹਾਂ ਨੇ ਪਰਮਾਤਮਾ ਨਾਲ ਧੋਖਾ ਕੀਤਾ। ਪਰਮਾਤਮਾ ਨਾ ਰੱਬ ਹੈ, ਅਸੀਂ ਜਾ ਕੇ ਇੱਥੇ ਆਸਥਾ ਸੀਸ ਨਿਵਾਉਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਸਾਡਾ ਪਰਮਾਤਮਾ। ਅਸੀਂ ਤੇ ਪਰਮਾਤਮਾ ਨਾਲ ਧੋਖਾ ਕਰ ਗਏ, ਉਹਦੇ ਤੇ ਸਿਹਤ ਵਿਭਾਗ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਹ ਦੁਕਾਨਦਾਰਾਂ ਤੇ ਕਾਰਵਾਈ ਕਰਨੀ ਸਿਰਫ ਦੀਵਾਲੀ ਮੌਕੇ। ਦੁਕਾਨਦਾਰ ਨਹੀਂ ਮੈਂ ਕਹਿ ਰਿਹਾ ਸੀ, ਹੋ ਸਕਦਾ ਦੁਕਾਨਦਾਰ ਬਹੁਤ ਗੰਦ ਵੇਚਦੇ ਹੋਣਗੇ ਯਾਰ, ਪਰ ਜਿਹੜਾ ਬੰਦਾ ਇੱਕ ਦਿਨ ਗੰਦ ਦਵਾਈਆਂ ਉਹ ਦੀਵਾਲੀ ਤੇ ਗੰਦ ਨਹੀਂ ਵੇਚੇਗਾ, ਉਹ ਸਾਰਾ ਸਾਲ ਗੰਦ ਵੇਚੇਗਾ ਤੇ ਸਾਰਾ ਸਾਲ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਠੀਕ ਹੈ, ਹਰ ਮਹੀਨੇ ਚਲਾਨ ਕਰੀ ਜਾਓ।
ਕੀ ਲੱਗਦਾ ਕਿ ਕਾਰਵਾਈ ਤਾਂ ਨਹੀਂ ਹੁੰਦੀ ਕਿ ਸਿਹਤ ਵਿਭਾਗ ਵੱਲੋਂ ਪੈਸੇ ਲੈ ਕੇ ਚੁੱਪੀ ਤੋੜ ਲਈ ਜਾਂਦੀ?
ਦੇਖੋ, ਇਹ ਚੀਜ਼ ਨੂੰ ਪ੍ਰੂਫ ਕਰਨਾ ਸਾਡਾ ਕੰਮ ਨਹੀਂ ਹੈ ਕਿ ਉਹ ਪੈਸੇ ਲੈ ਰਹੇ ਜਾਂ ਨਹੀਂ ਲੈ ਰਹੇ, ਕਿਉਂਕਿ ਇਸ ਚੀਜ਼ ਦਾ ਅਸੀਂ ਮੁਲਾਂਕਣ ਨਹੀਂ ਕਰ ਸਕਦੇ।
ਹੂੰ
ਪਰ ਸਵਾਲ ਜ਼ਰੂਰ ਖੜ੍ਹੇ ਹੋ ਰਹੇ ਨੇ ਕਿ ਆਖਿਰਕਾਰ ਤੁਸੀਂ ਸਾਰਾ ਸਾਲ ਕਿਉਂ ਨਹੀਂ, ਮਹਿਜ ਦੀਵਾਲੀ ਲਾਗੇ ਆ ਕੇ ਇਸ ਤਰ੍ਹਾਂ ਦੇ ਕੰਮ ਕਰਨਾ, ਇਹ ਸਿੱਧਾ ਸਿੱਧਾ ਦਰਸਾਉਂਦਾ ਕਿ ਦਾਲ ਮੇਂ ਕੁਛ ਕਾਲਾ ਹੈ।
ਹੂੰ
ਕਹਾਵਤ ਹੈ ਨਾ, ਦਾਲ ਮੇਂ ਕੁਛ ਕਾਲਾ ਹੈ। ਲੇਕਿਨ ਇਸ ਤਰ੍ਹਾਂ ਦੀ ਚੀਜ਼ਾਂ ਤੋਂ ਲੱਗਦਾ ਸ਼ਾਇਦ ਦਾਲ ਹੀ ਕਾਲੀ ਹੈ। ਠੀਕ ਹੈ, ਕਾਰਵਾਈ ਕਰੋ, ਮੈਂ ਨਹੀਂ ਕਹਿ ਰਿਹਾ ਕਾਰਵਾਈ ਨਾ ਕਰੋ, ਕਾਰਵਾਈ ਠੋਕ ਕੇ ਕਰੋ, ਪਰ ਇੱਕ ਪੈਰਾਮੀਟਰ ਤਿਆਰ ਕਰੋ।
ਹੂੰ
ਇਹ ਨਹੀਂ ਕਿ ਸਿੱਧਾ ਦਗੜ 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 ਦੁਕਾਨ ਤੇ ਚਲੇ ਗਏ। ਸਾਰਾ ਸਾਲ ਕਿਉਂ ਨਹੀਂ ਕਰਦੇ? EMPLOYEES ਉਹੀ ਨੇ ਨਾ, ਜਾਂ ਤੇ ਤਨਖਾਹ ਲੈਣੀ ਛੱਡੋ, ਮਤਲਬ ਕੰਮ ਉਹ ਕਰੋ ਜਿਹੜਾ ਕਿ ਠੀਕ ਲੱਗੇ।
ਹੂੰ
ਕਿ ਇੱਕ ਤਿਉਹਾਰ ਦੇ ਨਾਂ ਦੇ ਉੱਤੇ ਆਪਣੀ ਸਖਤੀ ਦਿਖਾਉਣਾ ਇਹ ਗਲਤ ਹੈ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਇਹ ਗੱਲ ਕਿਤੇ ਨਾ ਕਿਤੇ ਤਾਂ ਬਹੁਤ ਜ਼ਰੂਰੀ ਹੈ, ਲੋਕਾਂ ਦਾ ਅਲਰਟ ਹੋਣਾ ਵੀ ਬਹੁਤ ਜ਼ਰੂਰੀ ਹੈ ਕਿ ਆਖਿਰਕਾਰ ਤਿਉਹਾਰਾਂ ਤੇ ਉਹ ਜਦੋਂ ਮਠਿਆਈਆਂ ਖਰੀਦਦੇ ਨੇ ਤਾਂ ਕੀ ਤੁਸੀਂ ਵੀ ਕਿਤੇ ਉਹ ਮਠਿਆਈਆਂ ਜਿਹੜੀਆਂ ਨੇ ਮਿਲਾਵਟ ਵਾਲੀਆਂ ਤੇ ਨਹੀਂ ਖਰੀਦ ਰਹੇ, ਕਿਤੇ ਮਿਠਾਸ ਜਿਹੜੀ ਉਹ ਸੱਚਮੁੱਚ ਖਰੀ ਤੇ ਨਹੀਂ ਹੈ। ਤੇ ਸਵਾਲਾਂ ਦੇ ਘੇਰੇ 'ਚ ਖੜ੍ਹਾ ਹੁੰਦਾ ਹੈ ਸਿਹਤ ਵਿਭਾਗ ਕਿ ਆਖਿਰਕਾਰ ਕਿਉਂ ਸਿਹਤ ਵਿਭਾਗ ਨੂੰ ਤਿਉਹਾਰਾਂ ਦੇ ਸਮੇਂ ਹੀ ਇਹ ਗਤੀਵਿਧੀਆਂ ਚੈਕਿੰਗ ਕਰਨਾ ਯਾਦ ਆਉਂਦਾ ਹੈ। ਪੂਰੇ ਸਾਲ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਕੋਈ ਠੋਸ ਕਦਮ ਕਿਉਂ ਨਹੀਂ ਚੁੱਕਿਆ ਜਾਂਦਾ ਤਾਂ ਜੋ ਮਿਲਾਵਟਖੋਰ ਕਰਦੇ ਨੇ ਜਾਂ ਮਿਲਾਵਟੀ ਚੀਜ਼ਾਂ ਮਠਿਆਈਆਂ ਵੇਚਦੇ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੀ ਕਹਿਣਾ ਹੈ ਇਸ ਦੇ ਬਾਰੇ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।